ਵਿਜੀਲੈਂਸ ਬਿਊਰੋ ਪੰਜਾਬ ਵੱਲੋਂ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਵੱਡੇ ਖੁਲਾਸੇ ਕੀਤੇ ਹਨ। ਅੱਜ ਵਿਜੀਲੈਂਸ ਨੇ ਬਿਕਰਮ ਮਜੀਠੀਆ ਦੇ ਕਈ ਟਿਕਾਣਿਆਂ ਤੇ ਛਾਪੇ ਮਾਰੇ ਤੇ ਬਿਕਰਮ ਮਜੀਠੀਆ ਨੂੰ ਨਾਟਕੀ ਢੰਗ ਨਾਲ ਗ੍ਰਿਫਤਾਰ ਕੀਤਾ ਔਰ ਇਸ ਦੌਰਾਨ ਵਿਜੀਲੈਂਸ ਬਿਊਰੋ ਨੇ ਬਿਕਰਮ ਮਜੀਠੀਆ ਦੇ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ਾਂ ਤਹਿਤ ਇੱਕ ਨਵੀਂ ਐਫ ਆਈ ਆਰ ਵੀ ਦਰਜ ਕੀਤੀ ਹੈ। ਔਰ ਵਿਜੀਲੈਂਸ ਬਿਊਰੋ ਇਹ ਵੀ ਹਵਾਲਾ ਦੇ ਰਹੀ ਹੈ ਵੀ ਬਿਕਰਮ ਮਜੀਠੀਆ ਵਿਰੁੱਧ ਪਹਿਲੋਂ ਹੀ ਸਿੱਟ ਨੇ ਸਾਲ ਦੋ ਹਜ਼ਾਰ ਇੱਕੀ 'ਚ ਐਫ ਆਈ ਆਰ ਨੰਬਰ ਦੋ ਦਰਜ ਕੀਤੀ ਸੀ, ਜੋ police station Punjab state crime 'ਚ ਦਰਜ ਹੈ। ਉਸ ਵੇਲੇ ਪੰਜਾਬ ਵਿੱਚ ਚਰਨਜੀਤ ਚੰਨੀ ਦੀ ਸਰਕਾਰ ਸੀ ਔਰ ਬਿਕਰਮ ਮਜੀਠੀਆ ਦੇ ਵਿਰੁੱਧ ਧਾਰਾ ਪੱਚੀ, ਸਤਾਈ ਏ ਤੇ ਉਨੱਤੀ ਐਨ ਡੀ ਪੀ ਐਸ ਐਕਟ ਉੱਨੀ ਸੌ ਪਚਾਸੀ ਤਹਿਤ ਕੇਸ ਦਰਜ ਕੀਤਾ ਗਿਆ ਸੀ। ਔਰ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਵਿਜੀਲੈਂਸ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ, ਜਿਹਦੇ ਵਿੱਚ ਪਹਿਲਾ ਖੁਲਾਸਾ ਇਹ ਕੀਤਾ ਵੀ ਬਿਕਰਮ ਮਜੀਠੀਆ ਦੀਆਂ ਕੰਪਨੀਆਂ ਦੇ ਖਾਤਿਆਂ 'ਚ ਇੱਕ ਸੌ ਇਕਤਾਲੀ ਕਰੋੜ ਰੁਪਏ ਸ਼ੱਕੀ ਵਿਦੇਸ਼ੀ ਖਾਤਿਆਂ ਵਿੱਚੋਂ ਪਏ ਨੇ। ਦੂਸਰਾ ਵੱਡਾ ਖੁਲਾਸਾ ਇਹ ਕੀਤਾ ਵੀ ਬਿਕਰਮ ਮਜੀਠੀਆ ਦੀਆਂ ਮਜੀਠੀਆ ਦੀਆਂ ਕੰਪਨੀਆਂ ਦੀਆਂ ਵਿੱਤੀ ਸਟੇਟਮੈਂਟਾਂ ਵਿੱਚ ਦੋ ਸੌ ਛੱਤੀ ਕਰੋੜ ਰੁਪਏ ਬੇਹਿਸਾਬੇ ਢੰਗ ਨਾਲ ਪਾਏ ਗਏ ਨੇ। ਔਰ ਵੱਡਾ ਖੁਲਾਸਾ ਇਹ ਕੀਤਾ ਵੀ ਬਿਕਰਮ ਮਜੀਠੀਆ ਦੀ ਆਮਦਨ ਵਿੱਚ ਪੰਜ ਸੌ ਚਾਲੀ ਕਰੋੜ ਰੁਪਏ ਦਾ ਗੈਰ ਕਾਨੂੰਨੀ ਢੰਗ ਨਾਲ ਵਾਧਾ ਹੋਇਆ। ਔਰ ਵਿਜੀਲੈਂਸ ਨੇ ਆਪਣੇ ਬਿਆਨ ਵਿੱਚ ਡਰੱਗ ਮਨੀ ਦਾ ਵੀ ਵੱਡੇ ਪੱਧਰ ਤੇ ਜ਼ਿਕਰ ਕੀਤਾ ਹੈ। ਔਰ ਵਿਜੀਲੈਂਸ ਨੇ ਇੱਕ ਹੋਰ ਵੱਡਾ ਖੁਲਾਸਾ ਇਹ ਕੀਤਾ ਵੀ ਬਿਕਰਮ ਮਜੀਠੀਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਨੇ, ਉਹਨਾਂ ਦੀਆਂ ਕੰਪਨੀਆਂ ਦੇ ਬੈਂਕ ਖਾਤਿਆਂ ਵਿੱਚ ਇੱਕ ਸੌ ਇਕਾਹਠ ਕਰੋੜ ਰੁਪਏ ਬੇਹਿਸਾਬੇ ਢੰਗ ਨਾਲ ਪਾਏ ਗਏ ਨੇ। ਔਰ ਇਹ ਵੀ ਗੱਲ ਕਹੀ ਹੈ ਵੀ ਬਿਕਰਮ ਮਜੀਠੀਆ ਦੇ ਨਾਮ ਤੇ ਕਈ ਜਾਇਦਾਦਾਂ ਬਿਨਾਂ ਕਿਸੇ ਆਮਦਨੀ ਸਰੋਤਾਂ ਤੇ ਦਰਜ ਨੇ, ਜਿਨ੍ਹਾਂ ਬਾਰੇ ਪੜਤਾਲ ਕੀਤੀ ਜਾ ਰਹੀ ਹੈ। ਵਿਜੀਲੈਂਸ ਬਿਊਰੋ ਨੇ ਤੇ ਨਾਲ ਦੀ ਨਾਲ ਸਿੱਟ ਨੇ ਅੱਜ ਜਿਹੜੀ ਸਾਂਝੀ ਕਾਰਵਾਈ ਕੀਤੀ ਹੈ, ਉਸ ਪੜਤਾਲ ਦੌਰਾਨ ਇਹ ਵੱਡੇ ਖੁਲਾਸੇ ਕੀਤੇ ਗਏ ਨੇ। ਇੱਕ ਖੁਲਾਸਾ ਇਹ ਵੀ ਕੀਤਾ ਗਿਆ ਵਿਜੀਲੈਂਸ ਵੱਲੋਂ ਵੀ ਮਜੀਠੀਆ ਤੇ ਉਹਨਾਂ ਦੀ ਪਤਨੀ ਦੇ ਨਾਮ ਤੇ ਵੱਡੀ ਗਿਣਤੀ 'ਚ ਪ੍ਰਾਪਰਟੀ ਹੈ, ਜਿਸ ਦਾ ਕੋਈ ਆਮਦਨ ਸਰੋਤ ਸਾਹਮਣੇ ਨਹੀਂ ਆ ਰਿਹਾ। ਔਰ ਇੱਕ ਹੋਰ ਖਤਰੇ ਦੀ ਘੰਟੀ ਵਿਜੀਲੈਂਸ ਬਿਊਰੋ ਨੇ ਮਜੀਠੀਆ ਪਰ ਪਰਿਵਾਰ ਉੱਪਰ ਪਾਈ ਹੈ। ਇਹ ਗੱਲ ਕਹੀ ਹੈ ਵੀ ਪੜਤਾਲ ਜਾਰੀ ਹੈ ਔਰ ਪੜਤਾਲ ਦੌਰਾਨ ਹੋਰ ਵੀ ਕਈ ਗ੍ਰਿਫਤਾਰੀਆਂ ਕੀਤੀਆਂ ਜਾ ਸਕਦੀਆਂ ਹਨ। ਔਰ ਇਹ ਗੱਲ ਕਹੀ ਹੈ ਵਿਜੀਲੈਂਸ ਬਿਊਰੋ ਨੇ ਵੀ ਇਹ ਸਾਰੇ ਸਬੂਤ ਅਦਾਲਤ ਅੱਗੇ ਪੇਸ਼ ਕਰਕੇ ਇਸ ਪੜਤਾਲ ਦਾ ਠੋਸ ਸਿੱਟਾ ਕੱਢਿਆ ਜਾਵੇਗਾ। ਔਰ ਵੱਡੀ ਖਬਰ ਇਹ ਸਾਹਮਣੇ ਆਈ ਹੈ, ਜਿਵੇਂ ਪਹਿਲੋਂ ਚਰਚਾ ਸੀ ਵੀ ਵਿਜੀਲੈਂਸ ਬਿਊਰੋ ਬਿਕਰਮ ਮਜੀਠੀਆ ਨੂੰ ਅੰਮ੍ਰਿਤਸਰ ਤੋਂ ਉਹਨਾਂ ਦੀ ਰਿਹਾਇਸ਼ ਤੋਂ ਗ੍ਰਿਫਤਾਰ ਕਰਕੇ ਮੋਹਾਲੀ ਕੋਰਟ ਵਿੱਚ ਪੇਸ਼ ਕਰਨ ਆ ਰਹੀ ਹੈ, ਪਰ ਸੂਤਰ ਇਹ ਕਹਿੰਦੇ ਨੇ ਵੀ ਬਿਕਰਮ ਮਜੀਠੀਆ ਨੂੰ ਅੱਜ ਨਹੀਂ, ਹੁਣ ਕੱਲ੍ਹ ਪੇਸ਼ ਕੀਤਾ ਜਾਵੇਗਾ। ਔਰ ਇਸ ਸਾਰੀ ਪ੍ਰਕਿਰਿਆ ਦੌਰਾਨ ਜਿੱਥੇ ਸਾਰੇ ਪੰਜਾਬ ਵਿੱਚ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੀ ਚਰਚਾ ਚੱਲ ਰਹੀ ਹੈ, ਉਸ ਵੇਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਕਿਹਾ, ਪਿਛਲੀਆਂ ਸਰਕਾਰਾਂ ਵੇਲੇ ਮੰਤਰੀਆਂ ਦੀਆਂ ਗੱਡੀਆਂ ਵਿੱਚ ਡਰੱਗ ਦੀ ਤਸਕਰੀ ਹੁੰਦੀ ਸੀ। ਉਹਨਾਂ ਇਹ ਵੀ ਕਿਹਾ ਵੀ ਕੋਈ ਮੁਲਜ਼ਮ ਜਿੰਨਾ ਮਰਜ਼ੀ ਵੱਡਾ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਨਾਲ ਇਹ ਵੀ ਗੱਲ ਕਹੀ ਵੀ ਪਹਿਲੀਆਂ ਸਰਕਾਰਾਂ ਦੇ ਜਿਹੜੇ ਸਾਬਕਾ ਮੰਤਰੀ ਸੀ, ਉਹ ਆਪਣੇ ਘਰਾਂ ਵਿੱਚ ਕੌਮਾਂਤਰੀ ਪੱਧਰੀ ਡਰੱਗ ਤਸਕਰਾਂ ਨੂੰ ਰੱਖਦੇ ਸੀ। ਇਹ ਸਿੱਧਾ ਸੰਕੇਤ, ਸਿੱਧਾ ਇਸ਼ਾਰਾ ਉਹਨਾਂ ਬਿਕਰਮ ਮਜੀਠੀਆ ਵੱਲ ਕੀਤਾ। ਪਰ ਇਹ ਵੀ ਯਾਦ ਕਰਵਾਇਆ ਜਾਂਦਾ ਹੈ ਵੀ ਜਦੋਂ ਬਿਕਰਮ ਮਜੀਠੀਆ ਦੇ ਵਿਰੁੱਧ ਸਾਲ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਪਹਿਲੋਂ ਆਮ ਆਦਮੀ ਪਾਰਟੀ ਨੇ ਮੁਹਿੰਮ ਚਲਾਈ ਸੀ ਔਰ ਇਹ ਗੱਲ ਕਹੀ ਸੀ ਵੀ ਬਿਕਰਮ ਮਜੀਠੀਆ ਵੱਡਾ ਡਰੱਗ ਤਸਕਰ ਹੈ, ਔਰ ਬਿਕਰਮ ਮਜੀਠੀਆ ਨੇ ਇਸ ਦੋਸ਼ ਦੇ ਵਿਰੁੱਧ ਅਦਾਲਤ ਵਿੱਚ ਮਾਣਹਾਨੀ ਦਾ ਕੇਸ ਪਾਇਆ ਸੀ ਤੇ ਉਦੋਂ ਅਰਵਿੰਦ ਕੇਜਰੀਵਾਲ ਨੇ ਅਦਾਲਤ ਵਿੱਚ ਬਿਕਰਮ ਮਜੀਠੀਆ ਦੇ ਇਸ ਮਾਮਲੇ 'ਚ ਮੁਆਫੀ ਮੰਗੀ ਸੀ। ਪਰ ਅੱਜ ਇਹ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਜਿਹੜੀ ਲੀਡਰਸ਼ਿਪ ਔਰ ਮੰਤਰੀ ਜਿਹੜੇ ਨੇ, ਬਿਕਰਮ ਮਜੀਠੀਆ ਵਿਰੁੱਧ ਵੱਡੇ ਪੱਧਰ ਤੇ ਬਿਆਨਬਾਜ਼ੀ ਕਰਕੇ ਇਹ ਦੱਸਣ ਦਾ ਯਤਨ ਕਰ ਰਹੇ ਨੇ ਵੀ ਅੱਜ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਇੱਕ ਕੜੀ ਵਜੋਂ ਇੱਕ ਬਿਗ ਫਿਸ਼ ਜਿਹੜੀ ਹੈ, ਇੱਕ ਵੱਡੇ ਤਸਕਰ ਤੇ ਹੱਥ ਪਾਇਆ। ਦੂਸਰੇ ਪਾਸੇ ਬਿਕਰਮ ਮਜੀਠੀਆ ਨੂੰ ਜਦੋਂ ਗ੍ਰਿਫਤਾਰ ਕਰਨ ਵਿਜੀਲੈਂਸ ਦੀ ਵੱਡੀ ਟੀਮ ਗਈ ਤੇ ਉੱਥੇ ਬਹੁਤ ਵੱਡੇ ਪੱਧਰ ਤੇ ਨੋਕ ਝੋਕ ਹੋਈ। ਬਿਕਰਮ ਮਜੀਠੀਆ ਦੀ ਪਤਨੀ ਗੁਨੀਪ ਕੌਰ ਨੇ ਵੀ ਦੋਸ਼ ਲਾਇਆ ਵੀ ਤੀਹ ਦੇ ਕਰੀਬ ਇਹ ਵਿਜੀਲੈਂਸ ਵਾਲੇ ਕੰਧਾਂ ਟੱਪ ਕੇ, ਠੁੱਡੇ ਮਾਰ ਕੇ ਉਹਨਾਂ ਦੇ ਘਰ ਜ਼ਬਰਦਸਤੀ ਵੜੇ ਔਰ ਇਸ ਕਹਾ ਸੁਣੀ ਦੌਰਾਨ ਵਿਜੀਲੈਂਸ ਦੀ ਟੀਮ ਬਿਕਰਮ ਮਜੀਠੀਆ ਨੂੰ ਹਿਰਾਸਤ ਵਿੱਚ ਲੈਂਦੀ ਹੈ ਤੇ ਉਹਨਾਂ ਦੀ ਰਿਹਾਇਸ਼ ਦੇ ਪਿਛਲੇ ਦਰਵਾਜ਼ੇ ਰਾਹੀਂ ਉਹਨਾਂ ਨੂੰ ਲੈ ਕੇ ਬਾਹਰ ਨਿਕਲਦੀ ਹੈ। ਇਸ ਵੇਲੇ ਵੱਡੀ ਗਿਣਤੀ ਵਿੱਚ ਬਿਕਰਮ ਮਜੀਠੀਆ ਦੇ ਸਮਰਥਕ, ਅਕਾਲੀ ਦਲ ਦੇ ਲੀਡਰ ਉੱਥੇ ਪੁੱਜੇ ਸੀ, ਨਾਅਰੇਬਾਜ਼ੀ ਕਰ ਰਹੇ ਸੀ, ਪਰ ਜਦੋਂ ਹਿਰਾਸਤ 'ਚ ਲੈ ਕੇ ਵਿਜੀਲੈਂਸ ਦੀ ਟੀਮ ਨਿਕਲੀ ਤੇ ਨਾਲ ਦੀ ਨਾਲ ਫਿਰ ਵਿਜੀਲੈਂਸ ਦੀ ਟੀਮ ਨੇ ਵੱਡੇ ਖੁਲਾਸੇ ਕੀਤੇ ਔਰ ਇਹ ਖੁਲਾਸੇ ਸਾਰੇ ਪੰਜਾਬ ਵਿੱਚ ਚਰਚਾ ਦਾ ਵਿਸ਼ਾ ਨੇ। ਕੋਈ ਬਿਕਰਮ ਮਜੀਠੀਆ ਦੀ ਪਿੱਠ ਥਾਪੜ ਰਿਹਾ ਤੇ ਕੋਈ ਬਿਕਰਮ ਮਜੀਠੀਆ ਦੇ ਵਿਰੁੱਧ ਬਿਆਨ ਦੇ ਰਿਹਾ। ਦੂਸਰੇ ਪਾਸੇ ਜਿਵੇਂ ਦੱਸਿਆ, ਬਿਕਰਮ ਮਜੀਠੀਆ ਨੇ ਇਹ ਗੱਲ ਕਹੀ ਹੈ ਵੀ ਉਸ ਨੂੰ ਚੁੱਪ ਕਰਵਾਉਣ ਲਈ, ਜਿਹੜਾ ਉਹ ਸਰਕਾਰ ਦੇ ਪਾਜ ਖੋਲ੍ਹਦਾ ਸੀ, ਉਸ ਤੋਂ ਰੋਕਣ ਲਈ ਉਹਨੂੰ ਬਦਲਾ ਲਓ ਨੀਤੀ ਤਹਿਤ ਗ੍ਰਿਫਤਾਰ ਕੀਤਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹ ਦੋਸ਼ ਲਾ ਰਹੀ ਹੈ ਵੀ ਮਾਨ ਸਰਕਾਰ ਬਿਕਰਮ ਮਜੀਠੀਆ ਦਾ ਮੂੰਹ ਬੰਦ ਕਰਨ ਲਈ, ਉਹ ਬਿਕਰਮ ਮਜੀਠੀਆ ਜਿਹੜਾ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਸੀ, ਉਹਦਾ ਮੂੰਹ ਬੰਦ ਕਰਨ ਲਈ ਇਹ ਕੇਸ ਝੂਠਾ ਪਾਇਆ। ਔਰ ਇਸੇ ਤਰ੍ਹਾਂ ਹੋਰ ਵੀ ਕਈ ਸਿਆਸੀ ਲੀਡਰ ਇਸ ਮੁੱਦੇ ਤੇ ਆਪਣੀਆਂ ਟਿੱਪਣੀਆਂ ਕਰ ਰਹੇ ਨੇ, ਪਰ ਇਹ ਬਹੁਤ ਵੱਡੀ ਕਾਰਵਾਈ ਜਿਹੜੀ ਬਿਕਰਮ ਮਜੀਠੀਆ ਦੇ ਉੱਪਰ ਕੀਤੀ ਹੈ ਮਾਨ ਸਰਕਾਰ ਨੇ, ਲੱਗਦਾ ਅਗਲੇ ਦਿਨਾਂ ਵਿੱਚ ਇਹ ਇੱਕ ਵੱਡਾ ਸਿਆਸੀ ਮੁੱਦਾ ਬਣੇਗੀ।